ਦੂਸਰਾ ਇਹ ਹੈਗਾ,
ਮੈਂ ਬਹੁਤ ਬਹੁਤ ਵਧਾਈ ਦਿੰਦਾ ਸਾਂਪਲਾ ਜੀ ਨੂੰ, ਜਿਨ੍ਹਾਂ ਨੇ ਕਿ ਇੰਨਾ ਵੱਡਾ ਮਨ ਬਣਾ ਕੇ ਇੰਨਾ ਵੱਡਾ ਉੱਦਮ ਕੀਤਾ। ਔਰ ਮੈਂ ਆਸ ਰੱਖਦਾ ਕਿ ਅਸੀਂ ਜਿੰਨੇ ਵੀ ਇੱਥੇ ਸੱਜਣ ਬੈਠੇ ਹਾਂ, ਮੈਂ ਉਮੀਦ ਕਰਦਾ ਕਿ ਇਹਦੇ ਤੋਂ ਵੀ ਸਾਨੂੰ ਬਹੁਤ ਅੱਛਾ ਰਿਸਪੌਂਸ ਮਿਲੇਗਾ। ਮੈਨੂੰ ਲੱਗਦਾ ਹੈ ਕਿ ਆਉਣ ਵਾਲੇ ਦਿਨਾਂ ਵਿੱਚ ਜਿਹੜੇ ਸੱਜਣ ਬੈਠੇ ਹਨ, ਤਾਂ ਬਹੁਤ ਬੰਦੇ ਅੱਗੇ ਇਸ ਕੰਮ ਵੱਲ ਆਉਣ ਵਾਸਤੇ ਸਾਹਮਣੇ ਆਉਣਗੇ। ਸਭ ਦਾ ਬਹੁਤ ਬਹੁਤ ਧੰਨਵਾਦ। ਬਹੁਤ ਬਹੁਤ।
ਔਰ ਮੈਂ
ਲੇਕਿਨ ਇਹ ਇੱਕ ਡਾਕੂਮੈਂਟ ਅਸੀਂ ਦਿੰਦੇ ਹਾਂ, ਥੋੜ੍ਹਾ ਦੇਖਿਓ, ਡਰਾਇੰਗ ਰੂਮ ਦੇ ਵਿੱਚ ਤੁਸੀਂ ਰੱਖੋਗੇ, ਆਫਿਸ ਦੇ ਵਿੱਚ ਰੱਖੋਗੇ, ਔਰ ਪਰਿਵਾਰ ਵਾਲਿਆਂ ਦੇ ਲਈ ਹਰ ਵੇਲੇ ਇੱਕ ਮੈਮਰੀ ਹੈ। ਔਰ ਬਾਹਰੋਂ ਆ ਕੇ ਲੋਕ ਵੀ ਪੁੱਛਣਗੇ ਕਿ ਇਹ ਕੀ ਹੈ, ਤਾਂ ਕਿ ਤੁਸੀਂ ਦੱਸੋਗੇ ਕਿ ਮੈਂ ਬੋਡੀ ਡੋਨੇਟ ਕੀਤੀ ਹੋਈ ਹੈ। ਇਸ ਕਰਕੇ ਇਹ ਸਰਟੀਫਿਕੇਟ ਜਿਹੜਾ ਅਸੀਂ ਦਿੰਦੇ ਤੁਹਾਨੂੰ।
ਇੱਦਾਂ ਕਰਨਾ, ਇਹਨੂੰ ਕਰਕੇ ਫਿਰ ਪਹਿਲਾਂ ਪਿੱਛੇ ਲਾ ਦੇ। ਪਰਿਸਥਿਤੀਆਂ ਨਹੀਂ ਹੈ। ਅੱਜ ਖੂਨਦਾਨ ਦੇਣਾ ਸਾਰਿਆਂ ਨੂੰ ਅਵੇਅਰ ਹੋ ਚੁੱਕੇ ਹੈ, ਟਾਈਮ ਲੱਗਦਾ ਹੈ। ਕੱਲ੍ਹ ਨੂੰ ਬਾਡੀ ਦਾਨ ਦੇਣ ਲਈ ਵੀ ਅਵੇਅਰ ਹੋ ਜਾਣੇ ਆ, ਪਰ ਉਹਦੇ ਲਈ ਇਹ ਤੁਹਾਨੂੰ ਸਾਰਿਆਂ ਨੂੰ ਇਸ ਕਰਕੇ ਕੀਤਾ ਹੈ ਕਿ ਜੇ ਉਹ ਸ਼ਾਇਦ 5000 ਬੰਦੇ ਮੈਸੇਜ ਨਾ ਦਿੰਦੇ, ਜਿਹੜੇ ਤੁਸੀਂ ਇੱਥੇ 50 ਬੰਦੇ ਬੈਠੇ। ਡੇ ਜਿਹੜਾ ਸੀ 13 ਅਗਸਤ ਨੂੰ ਮਨਾਇਆ ਜਾਂਦਾ, ਔਰ ਉਹਦੇ ਉਪਲਕਸ਼ ਦੇ ਵਿੱਚ ਹੀ ਅੱਜ ਅਸੀਂ ਇੱਕ ਸਾਰੇ ਐਨਜੀਓ ਨੂੰ ਇੱਥੇ ਬੁਲਾ ਕੇ ਔਰ ਆਪਣੀ ਬਾਡੀ ਜਿਹੜੀ ਹੈ ਉਹਦਾ ਅਸੀਂ ਦਾਨ ਕੀਤੀ ਹੈ, ਤਾਂ ਕਿ ਸਾਡੀ ਬਾਡੀ ਦਾ ਕਿਸੇ ਦੇ ਮਾਨਵਤਾ ਦੇ ਕੰਮ ਆਵੇ ਔਰ ਮੈਡੀਕਲ ਰਿਸਰਚ ਕੰਮ ਆਵੇ। ਇਹ ਸਾਰੀਆਂ ਚੀਜ਼ਾਂ ਨੂੰ ਦੇਖਦੇ ਹੋਏ ਅਸੀਂ ਆਪਣੀ ਬਾਡੀ ਦਾਨ ਦਿੱਤੀ ਹੈ। ਔਰ ਉਹਦੇ ਲਈ ਜਿਹੜੇ ਰੋਟਰੀ ਕਲੱਬ ਦੇ ਜਿਹੜਾ ਵਿੰਗ ਹੈ, ਆਈ ਡੋਨੇਸ਼ਨ ਔਰ ਕੋਰਨੀਆ ਜਿਹੜਾ ਡੋਨੇਸ਼ਨ ਦਾ ਜਿਹੜਾ ਕੰਮ ਕਰਦੇ, ਉਹਨਾਂ ਨੇ ਹੀ ਹੁਣ ਨਵੇਂ ਸ਼ੁਰੂ ਜਿਹੜਾ ਉਹ ਬਾਡੀ ਜਿਹੜੀ ਡੋਨੇਸ਼ਨ ਦੇ ਲਈ ਵੀ ਜਿਹੜੀ ਲਿਸਟ ਬਣਾਉਣੀ ਸ਼ੁਰੂ ਕੀਤੀ ਸੀ, ਉਹਦੇ 'ਚ ਮੈਂ ਵੀ ਆਪਣਾ ਨਾਮ ਸ਼ਾਮਲ ਕਰਾਇਆ, ਔਰ ਤਾਂ ਕਿ ਲੋਕ ਇਹਦੇ ਤੋਂ ਪ੍ਰੇਰਣਾ ਲੈ ਕੇ ਹੋਰ ਅੱਗੇ ਆਉਣ ਔਰ ਮਾਨਵਤਾ ਦੀ ਸੇਵਾ ਦੇ ਵਿੱਚ ਇਹਨਾਂ ਚੀਜ਼ਾਂ ਦਾ ਜਿਹੜਾ ਕਿਤੇ ਨਾ ਕਿਤੇ ਉਪਯੋਗ ਹੋ ਸਕੇ। ਔਰ ਇਹਦੇ ਨਾਲ ਜਿੱਥੇ ਅਸੀਂ ਸਾਡੇ ਮਨ ਨੂੰ ਸ਼ਾਂਤੀ ਮਿਲਦੀ ਹੈ, ਉੱਥੇ ਜਿਹੜਾ ਸਮਾਜ ਦੇ ਵਿੱਚ ਬਹੁਤ ਸਾਰੇ ਲੋਕਾਂ ਦੀ ਜਿਹੜੀ ਹੈਲਪ ਹੋ ਸਕਦੀ ਆ ਔਰ ਇਹਦੇ ਲਈ ਅਸੀਂ ਆਪਣੀ ਬੋਡੀ ਦਾਨ ਕੀਤੀ ਹੈ। ਔਰ ਮੈਂ ਤਾਂ ਇਹ ਬਾਕੀਆਂ ਨੂੰ ਵੀ ਆਹਵਾਨ ਕਰਾਂਗਾ ਕਿ ਉਹ ਵੀ ਆਪਣੀ ਇੱਛਾ ਅਨੁਸਾਰ ਇਸ ਕਾਰਜ ਨੂੰ ਹੋਰ ਅੱਗੇ ਵਧਾਉਣ 'ਚ ਸਹਿਯੋਗ ਕਰਨ।